ਪ੍ਰੀਤ ਨੂੰ ਦੇਖ ਕੇ ਤਾਂ ਸਾਰੇ ਟੱਬਰ ਦੀ ਭਾਰੀ ਹੀ ਬਣ ਗਈ ਤੇ ਵਿੱਕੀ ਤੇ ਉਸ ਦੀ ਮੰਮੀ ਤਾਂ ਜੋ ਕਿ ਹੱਸ-ਹੱਸ ਗੱਲਾਂ ਕਰਦੇ ਸੀ, ਉਹਨਾਂ ਨੂੰ ਤਾਂ ਹੁਣ ਹੱਥਾਂ ਪੈਰਾਂ ਦੀ ਪੈ ਗਈ ਕਿ ਪ੍ਰੀਤ ਕਿੱਥੋਂ ਆ ਗਈ ਤੇ ਪ੍ਰੀਤ ਨੇ ਜੋ ਸੰਧਾਰਾ ਲੈ ਕੇ ਆਉਣਾ ਸੀ ਉਹ ਤਾਂ ਕਿਤੇ ਦਿਖ ਹੀ ਨਹੀਂ ਰਿਹਾ। ਤਾਂ ਪ੍ਰੀਤ ਦੇ ਖਾਲੀ ਹੱਥ ਦੇਖ ਕੇ ਉਹ ਤਾਂ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਰਹੇ ਤੇ ਵਿੱਕੀ ਦੀ ਤਾਂ ਭੁੱਖ ਹੀ ਮਰ ਗਈ ਤੇ ਉਹ ਆਪਣੀ ਮੰਮੀ ਨੂੰ ਅੱਖਾਂ ਅੱਖਾਂ ਵਿੱਚ ਕਹਿਣ ਲੱਗ ਗਿਆ ਕਿ ਮੰਮੀ, ਇਹ ਕੀ ਹੋ ਗਿਆ? ਆਪਾਂ ਜੋ ਸੋਚਿਆ ਸੀ ਉਸ ਦੇ ਉਲਟ ਕਿਵੇਂ ਹੋ ਗਿਆ? ਉਸ ਦੀ ਮੰਮੀ ਕਹਿਣ ਲੱਗ ਗਈ ਕਿ ਮੈਨੂੰ ਕੀ ਪਤਾ, ਕਹਿੰਦੀ ਹੁਣ ਹੁਣ ਤੂੰ ਹੀ ਤੂੰ ਹੀ ਪੁੱਛ ਉਹਨੂੰ, ਜੇ ਮੈਂ ਪੁੱਛਿਆ ਤਾਂ ਮੇਰੀ ਗੱਲ ਦਾ ਕਿਤੇ ਗੁੱਸਾ ਹੀ ਨਾ ਕਰ ਜੇ। ਤਾਂ ਵਿੱਕੀ ਵਿੱਕੀ ਫਿਰ ਆਪਣੀ ਮੰਮੀ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਜਾ ਕੇ ਪੁੱਛਦਾ ਏ। ਤੇ ਫਿਰ ਉਹ ਪ੍ਰੀਤ ਫਿਰ ਉਹ ਪ੍ਰੀਤ ਨੂੰ ਪੁੱਛਦਾ ਏ ਕਿ ਤੂੰ ਵਾਪਸ ਕਿਉਂ ਆ ਗਈ? ਤਾਂ ਉਸਨੇ ਕਿਹਾ ਕਿ ਤੈਨੂੰ ਕੌਣ ਛੱਡ ਕੇ ਗਿਆ? ਤਾਂ ਉਸਨੇ ਕਿਹਾ ਕਿ ਮੈਂ ਤੂੰ ਇਕੱਲੀ ਆਈ ਆ? ਤਾਂ ਉਹ ਕਹਿੰਦੀ ਨਹੀਂ, ਮੈਂ ਮੈਂ ਮੈਨੂੰ ਵੀਰ ਜੀ ਛੱਡ ਕੇ ਗਏ ਆ। ਤਾਂ ਉਸਨੇ ਕਿਹਾ ਕਿ ਉਹ ਅੰਦਰ ਕਿਉਂ ਨਹੀਂ ਆਇਆ? ਤੈਨੂੰ ਕਿਉਂ ਨਹੀਂ ਉਸਨੂੰ ਅੰਦਰ ਬੁਲਾਇਆ? ਮੇਰਾ ਸਾਲਾ ਬਾਹਰੋਂ ਕਿਉਂ ਮੁੜ ਗਿਆ? ਤਾਂ ਉਸਨੇ ਕਿਹਾ ਕਿ ਵੀਰ ਜੀ ਨੂੰ ਕੋਈ ਕੰਮ ਸੀ ਤੇ ਉਹ ਤਾਂ ਕਰਕੇ ਜਲਦੀ ਜਲਦੀ ਵਿੱਚ ਚਲੇ ਗਏ। ਤਾਂ ਉਸਨੇ ਇਹ ਨਹੀਂ ਦੱਸਿਆ ਕਿ ਉਹ ਉੱਥੋਂ ਲੜ ਕੇ ਆਈ ਹੈ।